ਘੰਟਾਘਰ ਨਜ਼ਦੀਕ ਵਿਕਾਸ ਨਗਰ ਦੇ ਵਿੱਚ ਮੌਜੂਦ ਕਾਂਗਰਸ ਦੇ ਦਫ਼ਤਰ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਕਾਂਗਰਸ ਦਫ਼ਤਰ ਦੀ ਪ੍ਰਾਪਰਟੀ ਦੇ ਮਾਲਕ ਦੱਸਣ ਵਾਲੇ ਇੱਕ ਸ਼ਖਸ ਦੇ ਵੱਲੋਂ ਕੋਰਟ ਕੇਸ ਜਿੱਤਣ ਦਾ ਹਵਾਲਾ ਦਿੰਦਿਆਂ ਹੋਇਆਂ ਕਾਂਗਰਸ ਦਫ਼ਤਰ ਦੇ ਵਿੱਚੋਂ ਸਮਾਨ ਕੱਢ ਕੇ ਦਫ਼ਤਰ ਦੇ ਦਰਵਾਜ਼ਿਆਂ ਨੂੰ ਤਾਲੇ ਲਗਾ ਦਿੱਤੇ ਗਏ। ਦੂਜੇ ਪਾਸੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਕਾਰਵਾਈ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਵੀ ਕੋਰਟ ਕੇਸ ਦੀ ਕੋਈ ਵੀ ਜਾਣਕਾਰੀ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਹੁਣ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੋਟਿਸ ਮਿਲਿਆ। ਕਾਂਗਰਸ ਦਾ ਇਹ ਦਫ਼ਤਰ ਪਿਛਲੇ 25 ਸਾਲਾਂ ਤੋਂ ਇਸੇ ਜਗ੍ਹਾ ਦੇ ਉੱਪਰ ਮੌਜੂਦ ਹੈ ਤੇ ਅਗਰ ਇਸ ਪ੍ਰਾਪਰਟੀ ਦੇ ਮਾਲਿਕਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਰਟ ਆਰਡਰ ਦੀ ਕਾਪੀ ਉਹਨਾਂ ਦੇ ਕੋਲ ਮੌਜੂਦ ਹੈ ਤਾਂ ਉਹ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਨੇ। ਫਿਲਹਾਲ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈ ਤੇ ਪੁਲਿਸ ਇਸ ਦੀ ਪੜਤਾਲ ਕਰ ਰਹੀ ਹੈ।
ਪਾਰਟੀ ਦੇ ਵੱਲੋਂ ਕਾਂਗਰਸ ਤੋਂ ਤਾਲੇ ਲਾਏ ਗਏ ਸੀ, ਸਮਾਨ ਬਾਹਰ ਕੱਢ ਦਿੱਤਾ।
ਕੀ ਮਾਮਲਾ ਕੀ?
ਕੀ ਮਾਮਲਾ? ਉਹ ਕਹਿੰਦੇ ਕਿ ਸਾਡੀ ਪ੍ਰਾਪਰਟੀ ਹੈ।
ਦੇਖੋ,
ਕਦੋਂ ਤੁਹਾਡੇ ਧਿਆਨ ਚ ਆਇਆ ਮਾਮਲਾ?
ਮੈਂ ਤਾਂ ਜਸਟ ਹੁਣ, ਕਿਉਂਕਿ ਨਾ ਮੈਨੂੰ ਮੇਰੇ ਵਰਕਰ ਸਾਥੀਆਂ ਨੇ ਫੋਨ ਕੀਤੇ ਕਿ ਇੱਦਾਂ ਇੱਦਾਂ ਸਾਡਾ ਸਮਾਨ ਜਿਹੜਾ ਬਾਹਰ ਹੈ, ਔਰ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਸਮਾਨ ਜਿਹੜਾ ਵਰਕਰਾਂ ਨੇ ਅੰਦਰ ਰੱਖਤਾ ਤੇ ਸਾਡੇ ਕੋਲ ਕੋਈ ਇਹਦਾ ਨੋਟਿਸ ਨਹੀਂ ਹੈ, ਕੋਈ ਸੰਮਨ ਨਹੀਂ ਹੈ, ਕੋਈ ਸਾਨੂੰ ਅੱਜ ਤੱਕ ਕਦੀ ਕੋਰਟ ਵਿੱਚ ਬੁਲਾਇਆ ਨਹੀਂ ਗਿਆ ਇਸ ਮਾਮਲੇ ਦੇ ਵਿੱਚ। ਤੇ ਅੱਜ ਅਗਰ ਉਹ ਲੋਕ ਇਦਾਂ ਜ਼ਬਰਦਸਤੀ ਨਾਲ ਤਾਲੇ ਲਾ ਗਏ ਜਾਂ ਸਮਾਨ ਚੱਕ ਕੇ ਲੈ ਰਹੇ ਸੀ, ਇਹ ਮਾੜੀ ਗੱਲ ਹੈ। ਅਗਰ ਕੋਰਟ ਦਾ ਕੋਈ ਆਰਡਰ ਹੈ ਤੇ ਕਮ ਐਟਲੀਸਟ ਸਾਨੂੰ ਇਨਫੋਰਮ ਕਰ ਦੇਣ। ਕੋਰਟ ਦੇ ਉੱਪਰ ਤਾਂ ਕੋਈ ਨਹੀਂ ਹੈ, ਵੀ ਰਿਸਪੈਕਟ ਦਾ ਕੋਰਟ।
ਸਰ, ਪੁਲਿਸ ਆਈ ਸੀ ਨਾਲ? ਜਦੋਂ ਉਹ ਆਈ ਸੀ ਨਾਲ, ਪੁਲਿਸ ਨੂੰ ਇਤਲਾਹ ਦਿੱਤੀ ਗਈ?
ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਜੀ। ਆ ਜਿਹੜੀ ਲੋਕਲ ਪੁਲਿਸ ਹੈ, ਮੈਂ ਜਦੋਂ ਕੋਤਵਾਲੀ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਸਰ, ਤੁਹਾਡੀ ਨੌਲੇਜ 'ਚ ਹੈ ਵੀ ਕੋਈ ਕੋਰਟ ਕੇਸ ਚੱਲਦਾ ਪਿਆ?
No, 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 not at all. ਸਾਡੇ ਆ ਯੂਥ ਦੇ ਪ੍ਰਧਾਨ ਨੇ ਆ ਹੈਪੀ, ਹੈਪੀ ਬੁਲਾਓ, ਹੈਪੀ ਲਾਲੀ, ਉਹਨਾਂ ਨੂੰ ਕੁਝ ਨਹੀਂ ਪਤਾ, ਮੈਨੂੰ ਕੁਝ ਨਹੀਂ ਪਤਾ, ਸਾਡੇ ਦਿਹਾਤੀ ਦੇ ਪ੍ਰਧਾਨ ਨੂੰ ਕੁਝ ਨਹੀਂ ਪਤਾ, ਸਾਡੀ ਮਹਿਲਾ ਕਾਂਗਰਸ ਨੂੰ ਕੁਝ ਨਹੀਂ ਪਤਾ।
ਹਾਂਜੀ।
ਇਸ
ਉਹ ਕਹਿੰਦੇ ਨੇ ਕਿ ਅਸੀਂ ਕੋਰਟ ਕੇਸ ਜਿੱਤੇ ਆ, ਅਸੀਂ ਤਾਂ ਕਰਕੇ ਫਿਰ ਉਹਦੇ ਸਮਾਨ ਵੀ ਅਸੀਂ ਤਾਂ ਕਰਕੇ ਬਾਹਰ ਕੱਢਿਆ ਹੈ।
ਉਹਨਾਂ ਨੇ ਆਰਡਰ ਦਿਖਾਇਆ, ਕਹਿੰਦੇ ਅਸੀਂ
ਦੋਸਤ, ਕੋਈ ਕੇਸ ਚੱਲਦਾ ਹੁੰਦਾ, ਕੋਈ ਜਿੱਤਦਾ, ਕੋਈ ਹਾਰਦਾ, ਦੋ ਲੋਕਾਂ ਦਾ ਪਤਾ ਹੁੰਦਾ ਨਾ, ਸਾਨੂੰ ਤਾਂ ਪਤਾ ਹੀ ਨਹੀਂ। ਅਸੀਂ ਇੰਨੇ ਯਾਰ ਪਾਗਲ ਥੋੜੀ ਆ, ਇੰਨੇ ਬੇਵਕੂਫ ਥੋੜੀ ਆ ਕਿ ਕੋਰਟ 'ਚ ਕੇਸ ਚੱਲ ਰਿਹਾ, ਅਸੀਂ ਹਾਰ ਰਹੇ, ਜਿੱਤ ਰਹੇ, ਸਾਨੂੰ ਪਤਾ ਹੀ ਨਾ ਹੋਵੇ।
ਤੇ ਇੱਕ ਜੋ
ਸਰ, ਕਿੰਨ
ਕੋਈ ਸੰਮਨ ਵਗੈਰਾ ਇਸ਼ੂ ਹੋਏ?
ਨਾ, ਨੈਵਰ, ਵੀ ਨੈਵਰ ਰਿਸੀਵਡ।
ਉਹ ਕਹਿ ਰਹੇ ਨੇ ਕਿ ਜਿਹੜੇ ਅਸੀਂ ਤਾਲੇ ਆ ਕੇ ਲਾਏ ਸੀਗੇ, ਉਹ ਤਾਲੇ ਫਿਰ ਜਿਹੜੇ ਕਾਂਗਰਸ ਪਾਰਟੀ ਵੱਲੋਂ ਤੋੜੇ ਗਏ ਆ, ਤਾਲੇ ਜਿਹੜੇ ਲੱਗੇ।
ਕਦੀ ਕੋਈ ਕਾਂਗਰਸ ਪਾਰਟੀ ਨੇ ਤਾਲੇ ਨਹੀਂ ਤੋੜੇ। ਮੈਂ ਜਦੋਂ ਇੱਥੇ ਆਇਆ ਉਦੋਂ ਆ ਸਾਰਾ ਰੋਡ ਜਿੱਦਾਂ ਇੱਦਾਂ ਹੀ ਨਜ਼ਰ ਆਈ ਹੈ ਤੇ ਇੱਦਾਂ ਹੀ ਇਹ ਦਰਵਾਜ਼ੇ ਨਜ਼ਰ ਆਏ ਆ।
ਤੇ ਸਮਾਨ ਜਿਹੜਾ ਸੀ ਉਹ ਕਿੱਥੇ ਗਿਆ, ਜਿਹੜਾ ਅੰਦਰ ਸਮਾਨ ਪਿਆ ਸੀ ਕਾਂਗਰਸ ਦਾ?
ਉਹ ਸਾਨੂੰ ਇਹ ਕਿਹਾ ਜਾ ਰਿਹਾ ਵੀ ਸਮਾਨ ਕੋਈ ਜਿਹੜਾ ਹੈ ਇੱਥੋਂ ਲੈ ਕੇ ਗਏ ਨੇ,
ਤੁਹਾਡੀ ਨੌਲੇਜ ਦੇ ਵਿੱਚ ਹੈ ਕੌਣ ਲੋਕ ਨੇ ਜਿਹੜੇ ਆਏ ਸੀ, ਕੌਣ ਨੇ?
ਕੁਝ ਨਹੀਂ ਪਤਾ ਜੀ। ਅਸੀਂ ਉਹੀ ਤਾਂ ਵੇਖਣ ਆਏ ਆ ਵੀ ਇਹ ਕੌਣ ਲੋਕ ਹੈ ਜਿਨ੍ਹਾਂ ਨੇ ਆ ਸਾਡੇ ਨਾਲ ਕੀਤਾ।
ਸਰ ਤੁਹਾਨੂੰ
ਉਹ ਕਹਿੰਦੇ ਸਾਡਾ ਕਿਰਾਇਆ ਤੱਕ ਨਹੀਂ ਦੇ ਰਹੀ ਸੀ ਕਾਂਗਰਸ।
ਸਰ, ਕਦੀ ਕੋਈ ਇਹੋ ਜਿਹੀ ਨਾ ਡਿਮਾਂਡ, ਨਾ ਕੋਈ ਇਹੋ ਜਿਹੀ ਗੱਲ। ਆ ਸਾਡੇ ਯੂਥ ਦੇ ਪ੍ਰਧਾਨ ਨੇ ਲਾਲੀ ਜੀ, ਕਦੀ ਇਹਨਾਂ ਦਾ ਆਫਿਸ ਨਾਲ ਦਾ।
ਹਾਂਜੀ। ਲਾਲੀ ਜੀ, ਹੈਪੀ ਜੀ,
ਤੁਹਾਡੇ ਨੌਲੇਜ 'ਚ ਹੈ ਕੀ ਹੈ?
ਯੂਥ ਕਾਂਗਰਸ ਦੇ ਦਫ਼ਤਰ ਤੇ ਵੀ ਤਾਲੇ ਤੋੜੇ ਗਏ।
ਬਿਲਕੁਲ ਨੌਲੇਜ ਨਹੀਂ ਸੀਗਾ। ਸੋ ਇੱਥੋਂ ਸਾਨੂੰ ਕਾਲ ਆਈ ਹੈ ਵੀ ਇੱਥੇ ਕੋਈ ਗੁੰਡਾਗਰਦੀ ਕਰ ਰਹੇ, ਕੋਈ ਆਪਣੇ ਤਾਲੇ ਲਾ ਰਹੇ ਆ। ਸਾਨੂੰ ਕੋਈ ਕੋਰਟ ਵੱਲੋਂ ਇਤਲਾਹ ਨਹੀਂ, ਕੋਈ ਪੁਲਿਸ ਵੱਲੋਂ ਇਤਲਾਹ ਨਹੀਂ। ਸਾਡਾ ਸਮਾਨ ਸਾਰਾ ਆਫਿਸ ਦਾ, ਫੋਟੋਆਂ, ਆਫਿਸ ਦਾ ਸਮਾਨ ਸਾਰਾ ਇੱਥੋਂ ਚੱਕ ਕੇ ਉਹ ਲੈ ਗਏ ਬਿਨਾਂ ਨੌਲੇਜ ਤੋਂ।
ਤੁਹਾਨੂੰ ਪਤਾ ਹੈ ਕੌਣ ਸੀ ਲੋਕ ਜਿਹੜੇ ਆਏ ਸੀਗੇ?
ਨਹੀਂ, ਹਜੇ ਅਸੀਂ ਆਏ ਹਾਂ, ਦੇਖ ਰਹੇ ਹਾਂ ਕੌਣ ਨੇ, ਕੌਣ ਲੋਕ ਸੀਗੇ ਔਰ ਉੱਥੋਂ ਅਸੀਂ ਆਪਣੀ ਜਾਂਚ ਕਰ ਰਹੇ ਹਾਂ ਔਰ ਪੁਲਿਸ ਵੀ ਆਏ ਨੇ।
ਹੈਪੀ ਜੀ, ਕਿੰਨੀ ਸਰ, ਮਾਮਲਾ ਕੀ ਹੋਇਆ ਸਰ? ਦੱਸਿਆ ਜਾ ਰਿਹਾ ਕੋਈ ਕਬਜ਼ਾ ਕਰਨ ਆਏ ਸੀਗੇ ਤੇ ਸਮਾਨ ਵੀ ਲੈ ਕੇ ਜਾ ਰਹੇ ਕਾਂਗਰਸ ਭਵਨ ਦਾ।
ਨਹੀਂ, ਸਾਨੂੰ ਇੰਟੀਮੇਸ਼ਨ ਆਈ ਸੀ ਜੀ ਵੀ ਇੱਥੇ ਕੋਈ ਆਇਆ ਹੈ ਤੇ ਕੋਰਟ ਦੇ ਪਿਆਦੇ ਆਏ ਆ ਦੋ ਤੇ ਨਾਲ ਕੋਈ ਮਾਲਕ ਆਇਆ ਲੇਡੀ, ਤੇ ਜਿਨ੍ਹਾਂ ਨੇ ਇਨਵੈਂਟਰੀ ਕੀਤੀ ਹੈ ਤੇ ਆਪ ਜਿਹੜਾ ਵੀ ਸਮਾਨ ਇਨਵੈਂਟਰੀ ਦਾ ਹੁੰਦਾ, ਜੋ ਅਕੋਰਡਿੰਗ ਟੂ ਲੀਗਲ ਹੁੰਦਾ ਹੈ, ਜੋ ਵੀ ਹੁੰਦਾ ਹੈ, ਉਹ ਲੈ ਕੇ ਚਲੇ ਗਏ ਜੀ। ਬਸ ਅਸੀਂ ਉਹੀ ਵੈਰੀਫਾਈ ਕਰਨ ਆਏ ਹਾਂ। ਹੁਣ ਦੂਜੀ ਪਾਰਟੀ ਆਈ ਹੈ, ਕਹਿੰਦੇ ਸਾਨੂੰ ਇੰਟੀਮੇਟ ਨਹੀਂ ਕੀਤਾ ਗਿਆ। ਜੋ ਹੁਣ ਸਾਨੂੰ ਪਤਾ ਲੱਗਿਆ, ਅਸੀਂ ਵੈਰੀਫਾਈ ਕਰ ਰਹੇ ਹਾਂ। ਉਹਨਾਂ ਕੋਰਟ ਦੇ ਆਰਡਰ ਸੀਗੇ ਤੇ ਉਹ ਸਾਡੇ ਕੋਲ ਆਰਡਰ ਲੈ ਕੇ ਆ ਰਹੇ ਆ ਜੀ।